ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਜਰਸੀ ਆ ਟੌਪ ਕਲਾਸ ਤੇ ਇੱਕ ਐਚ ਐਫ ਆ ਬਾਈ, ਇਹ ਵੀ ਸੂਣ ਵਾਲੀ ਹੈ, ਥੋੜੇ ਕੁ ਦਿਨਾਂ ਦੀ ਕੱਚੀ ਆ, ਤੇ ਇੱਕ ਬਾਈ ਟੌਪ ਬਰੀਡ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀ ਡਾਕਟਰ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ।
ਵਧੀਆ ਵਧੀਆ ਵੀਰੇ। ਨਾ ਡਾਕਟਰ ਸੋਨੂ ਆ, ਪਿੰਡ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਵੀਰੇ।
ਨੇੜੇ ਪਿੰਡ ਬਾਈ?
ਨੇੜੇ ਆਪਣਾ ਡਾਕਟਰ ਭਦੌੜ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਆ ਬਈ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਆਪਣਾ ਹੈ ਡਾਕਟਰ ਛਿਆਸੀ ਨੌਂ ਨੱਬੇ ਬਈ ਉਨਾਨਵੇਂ ਸੱਤ ਸੌ ਅਠਾਈ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਤੁਹਾਨੂੰ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਦਿੰਦੇ ਆ ਬਾਈ, ਕਿਹੜਾ ਸੂਆ ਸੂਈ ਆ?
ਡਾਕਟਰ ਪਲੂਣ ਵੱਸੀ ਸੂਈ ਆ ਬਈ ਇਹ।
ਕਦੋਂ ਸੂਈ ਆ ਬਾਈ?
ਸੂਈ ਇਹਨਾਂ ਨੂੰ ਘੰਟਾ ਕੁ ਹੋ ਗਿਆ ਵੀਰੇ।
ਘੰਟਾ ਕੁ।
ਹਾਂਜੀ ਬਈ।
ਬੱਚਾ ਕੀ ਦੇਤਾ?
ਬਈ ਲੱਗਿਆ ਤਾਂ ਸੈਕਸ਼ਨ ਸੀਮਨ ਸੀਗਾ ਪੇਪਰ ਦਾ, ਤੇ ਇੱਕ ਦੇ ਬੱਸਾ ਗਈ ਬਈ ਯਾਰ।
ਠੀਕ ਆ, ਬੱਚਾ ਦੇਗੀ।
ਹਾਂ ਬਈ,
ਠੀਕ ਆ ਬਾਈ। ਤੇ ਕਿੰਨਾ ਕੁ ਬਾਈ ਨੇ ਵਾਲਾ ਫਿਰ ਕੱਢਿਆ?
ਐਵੇਂ ਬਈ ਝੂਠ ਨਹੀਂ ਮਾਰਨਾ, ਡੱਕਾ ਨਹੀਂ ਕੱਢਿਆ ਵੀਰੇ, ਤੌਂਕਾ ਵੀ ਨਹੀਂ, ਐਵੇਂ ਕੀ ਫਾਇਦਾ ਗੱਪ ਮਾਰਨ ਦਾ ਨਾ, ਤੇ ਡੱਕਾ ਨਹੀਂ ਕੱਢਿਆ ਵੀਰੇ।
ਹੂੰ, ਓਕੇ ਬਾਈ।
ਤੇ ਬੱਸੀ ਚੰਗੀ ਚੰਗੀ ਬਹੁਤ ਆ, ਆਰਡਰ ਆਰਡਰ ਬਹੁਤ ਸੋਹਣਾ ਬਈ, ਬਾਕੀ ਕੰਪੈਕਟ ਆਰਡਰ ਆ ਵੀਰੇ,
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ, ਫਿਟਿੰਗ ਬੜੀ ਤਕੜੀ ਹੈ ਨਾ ਲੇਵੇ ਦੀ, ਕੱਲਾ ਕੱਲਾ ਥਣ ਪੂਰੀ ਵਿੱਕੀ ਤੇ ਚਾਰ ਪੂਰੇ ਗੈਪ ਤੇ, ਲੈ ਜਿਵੇਂ ਮਰਜ਼ੀ ਬੈਠਾ ਰਹਾਂ।
ਬਹੁਤ ਜ਼ਿਆਦਾ ਫਿਟਿੰਗ ਤਗੜੀ ਲੱਗੀ ਹੋਈ ਆ ਬਈ। ਬਾਕੀ ਥਣ ਦੇਖ ਲੈ ਗੁਲਾਬੀ, ਪੂਰੀ ਸੀਲ ਠੰਡੀ ਆ ਬਈ, ਕੋਈ ਚੱਕਰ ਨਹੀਂ ਨਿਆਣਾ ਨੂਣੇ ਦਾ ਵੀ, ਇਹ ਨਿਆਣਾ ਪਾ ਚਾਹੇ ਨਾ ਪਾ, ਜਿਵੇਂ ਮਰਜ਼ੀ ਬਟਰ, ਕਹਿੰਦੀ ਕੁਛ ਨਹੀਂ ਵੀ ਕਰਮ ਵਾਲੀ।
ਕਿਆ ਬਾਤ ਆ ਬਾਈ, ਕੋਈ ਚੱਕਰ ਨਹੀਂ ਬਾਈ, ਕਹਿੰਦਾ ਜਿਵੇਂ ਮਰਜ਼ੀ ਬਹਿ ਜਾ। ਗੁਲਾਬੀ ਥਣ, ਮੁੱਠੀ ਵਾਲਾ ਥਣ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਹਾਂਜੀ, ਦੁੱਧ ਡਾਕਟਰ ਚੰਗੀ ਕੇਅਰ ਵਾਲਾ ਬੰਦਾ ਹੋਇਆ ਕੋਈ, ਇੱਕੇ ਬੜੇ ਦੋਨੇ ਇੱਕੇ ਫਾਰਮ 'ਚ ਲਈਆਂ ਇਹ, ਤੇ ਜੇ ਕੋਈ ਚੰਗੀ ਕੇਅਰ ਵਾਲਾ ਦੁੱਧ ਹੋਣਾ ਬਈ, ਮੰਨ ਕੇ ਚੱਲ ਬਾਈ ਤੇਈ ਕਿਲੋ ਟੁੱਟਦੀ ਨਹੀਂ, ਐਵੇਂ ਚੌਵੀ ਪੱਚੀ ਕਿਲੋ ਕਹਿਣ ਦਾ ਫਾਇਦਾ ਕੋਈ ਨਹੀਂ, ਬਾਈ ਤੇਈ ਕਿਲੋ ਹੱਸ ਕੇ ਦੂ।
ਕਿੰਨਾ ਦੁੱਧ ਦੇ ਦੂ ਐਸਟੀਮੇਟ? ਹੂੰ, ਠੀਕ ਆ। ਹੂੰ ਹੂੰ ਬੈੜ ਚੰਗੀ ਆ, ਬਰੀਡ ਚੰਗੀ ਆ, ਆਰਡਰ ਕਮਾਲ ਆ, ਥਣ ਬਹੁਤ ਚੰਗਾ।
ਬਾਕੀ ਸਾਈਜ਼ ਫੁੱਲ ਆ, ਛੋਟੀ ਮੰਨ ਕੇ ਨਾ ਕੋਈ ਵੀ ਲਵੇ।
ਚਵਾਈ ਕਿਵੇਂ ਆ ਭਰਾ?
ਚੁਆਈ ਇੱਕ ਨੰਬਰ ਆ ਬਈ ਡਾਕਟਰ।
ਠੀਕ ਆ ਬਾਈ, ਫੇਸ ਬੜਾ ਪਿਆਰਾ ਹਨਾ, ਬੋਦੀ ਵਾਦੀ ਪੂਰੀ ਚੰਗੀ ਆ, ਸਨਾ ਕਪਣਾ ਬੈਠਦੇ।
ਲੈ ਵੀ ਫੇਸ ਬੋਦੀ ਬਾਦੀ ਚੈੱਕ ਕਰਾ ਦੇ, ਫੇਸ ਬਹੁਤ ਸੋਹਣਾ, ਬਾਕੀ ਹਾਈਟ ਫੁੱਲ ਦੇ ਵਿੱਚ।
ਹਾਂ, ਕੱਦ ਠੀਕ ਆ ਬਾਈ, ਕੱਦ ਬਹੁਤ ਚੰਗਾ ਹੈਗਾ।
ਹਾਂਜੀ ਬਈ,
ਬਿਊਟੀ ਦੇਖੋ ਲੈ, ਬੋਦੀ ਵਾਦੀ ਪੂਰੀ ਚੰਗੀ ਆ ਨਾ।
ਹਾਂਜੀ ਹਾਂਜੀ ਵੀਰੇ।
ਕਿਆ ਬਾਤ ਆ ਯਾਰ, ਬਰੀਡ ਇੱਕ ਨੰਬਰ ਆ, ਸੂਈ ਸਵਾਈ ਆ, ਲੇਵਾ ਦੇਖੋ ਪੰਡ ਵਾਲਾ ਤਿਆਰ ਕਰਿਆ ਬਾਈ, ਦੁੱਧ ਵੀ ਚੰਗਾ ਪਾ ਦੂ ਤੇ ਮੁੱਲ ਵੀਰੇ ਜਾਇਜ਼।
ਡਾਕਟਰ ਬਾਈ ਮੁੱਲ ਦੀ ਗੱਲ ਆਏ ਆ ਵੀਰੇ, ਐਵੇਂ ਮੰਗਣ ਨੂੰ ਤੈਨੂੰ ਪਤਾ ਹੈ ਲੱਖ ਮੰਗ ਲੈਂਦਾ ਕੋਈ ਸਵਾ ਮੰਗ ਲੈਂਦਾ ਨਾ, ਇਹਦਾ ਮੁੱਲ ਆਪਾਂ ਜਾਇਜ਼ ਹੀ ਕਰਨਾ, ਬਸ ਦੇਣ ਲੈਣ ਜਿਹੜੀ ਗੱਲ ਹੀ ਹੋਊ।
ਹੂੰ, ਸਹੀ ਗੱਲ ਆ ਬਾਈ। ਹੂੰ ਹੂੰ ਮਾਨਤਾਨ ਹੋ ਜੂ।
ਇਹਦਾ ਮੁੱਲ ਪਚਾਸੀ ਹਜ਼ਾਰ ਕਰਦੇ ਆ, ਹਾਂ ਵਿੱਚੋਂ ਮਾਨਤਾਨ ਕਰ ਦਾਂਗੇ ਬਈ।
ਠੀਕ ਆ ਬਾਈ, ਪਚਾਸੀ ਹਜ਼ਾਰ ਰੁਪਿਆ ਮੁੱਲ ਆ, ਮਾਨਤਾਨ ਜ਼ਰੂਰ ਹੋ ਜੂ।
ਬਾਕੀ ਬੈਡ ਚੰਗੀ ਬਹੁਤ ਡਾਕਟਰ ਦਿਖਾ ਦੇ, ਫੁੱਲ ਸਾਈਜ਼ ਵਾਲੀ ਆ, ਕੋਈ ਛੋਟੀ ਨਹੀਂ ਵੀਰੇ।
ਬੈੜ ਚੰਗੀ ਆ, ਲੈ ਕੱਦ ਵੀ ਦੇਖੋ ਬਈ, ਆਰਡਰ ਵੀ ਦੇਖੋ ਕਮਾਲ ਦਾ, ਬਹੁਤ ਸੋਹਣਾ ਆਰਡਰ।
ਆਰਡਰ ਫਿਟਿੰਗ ਵਾਲਾ ਆਰਡਰ ਦੇਖ ਲੈ, ਇਹ ਜਿਹਾ ਹਵਾਨਾ ਬਹੁਤ ਘੱਟ ਲੱਗਦਾ ਬੈਡਾਂ ਨੂੰ।
ਹੂੰ, ਬਸ ਜੇ ਥੋੜੇ ਟਾਈਮ ਤੋਂ ਹੀ ਪੈ ਜਾਣੀ ਹੈ ਨਾ।
ਹਾਂ ਬਸ ਵੀ ਇਹ ਸੂਈ ਨੂੰ ਘੰਟਾ ਕੀ ਹੋਇਆ ਵੀਰੇ।
ਹੂੰ, ਠੀਕ ਆ। ਅੱਗੇ ਦੋ ਨੰਬਰ ਤੇ ਕਿਹੜਾ ਸੂਆ ਸੂੰਦੀ ਹੈ?
ਇਹ ਵੀ ਡਾਕਟਰ ਦੂਜੇ ਸੂਈ ਹੁੰਦੀ ਹੈ, ਵੀ ਉਸੇ ਫਾਰਮ 'ਚ ਹੀ ਲਈ ਆ।
ਓਕੇ ਬਾਈ, ਕਿੰਨੇ ਦਿਨ ਫੁੱਲ ਸਾਈਜ਼ ਆਣਾ, ਬਰੀਡ ਇੱਕ ਨੰਬਰ ਹੈ।
ਹਾਂਜੀ ਵੀਰੇ, ਸਾਈਜ਼ ਇਹਦਾ ਵੀ ਦੇਖ ਲੈ ਫੁੱਲ ਆ।
ਕਿੰਨੇ ਦਿਨ ਲਊ ਇਹ?
ਹਾਂਜੀ ਵੀਰੇ, ਇਹ ਦਿਨ ਬਾਈ ਲੈ ਜੂ ਮੰਨ ਕੇ ਚੱਲ ਚਾਰ ਤੋਂ ਪੰਜ ਦਿਨ।
ਓਕੇ ਬਾਈ, ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਹਾਂਜੀ ਬਾਈ, ਦੁੱਧ ਬਾਈ ਇਹਨੇ ਚੌਵੀ ਪੱਚੀ ਕਿਲੋ ਦਿੱਤਾ ਪਹਿਲਾਂ ਪਲੂਣ ਨੇ।
ਓਕੇ ਬਾਈ, ਖੋਲੀ ਵੀਰੇ ਤੋਰੀ।
ਹਾਂਜੀ ਵੀਰੇ,
ਆਰਡਰ ਕਮਾਲ ਦਾ, ਫਿਟਿੰਗ ਚੈੱਕ ਕਰੋ ਕਮਾਲ ਦੀ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ। ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਤੋਰਾ ਚੰਗਾ, ਕੱਦ ਚੰਗਾ, ਬਰੀਡ ਚੰਗੀ ਆ, ਕੱਲੀ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਆ ਜਿਹੜਾ ਇਹਨੇ ਹੋਰ ਵੀ ਸੋਹਣਾ ਤਿਆਰ ਕਰਨਾ।
ਬਹੁਤ ਚੰਗੀ ਬੈੜ ਆ ਡਾਕਟਰ ਆ। ਬਾਕੀ ਫੇਸ ਫੂਸ ਦਿਖਾ ਦੇ, ਐ ਕੋਈ ਗਾਂ ਨਾ ਮੰਨੇ, ਬੈੜ ਆ ਗਈ।
ਹਾਂ, ਲੇਵਾ ਲੂਵਾ ਬਹੁਤ ਕਰਮ ਵਾਲੀ ਦਾ ਹਨਾ ਬਾਈ, ਹਜੇ ਕੱਚੀ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਆ ਦੇਖੋ।
ਹਾਂਜੀ ਵੀਰੇ, ਬਾਕੀ ਨਾੜਾਂ ਨੂੜਾਂ ਦਿਖਾ ਦੇ ਲੇਵੇ ਦੇ ਇਧਰਲੇ ਪਾਸਿਓਂ।
ਹੂੰ, ਸਹੀ ਗੱਲ ਬਾਈ, ਰੋਕ ਲਈ ਉੱਤੇ ਬੰਨ ਲਾ, ਕੋਈ ਦਿਖਾ ਨਹੀਂ।
ਬਰੀਡ ਚੈੱਕ ਕਰੋ ਬਾਈ ਕਰਮ ਵਾਲੀ ਦੀ, ਲੇਵਾ ਬਹੁਤ ਆ, ਥਣ ਇੱਕ ਨੰਬਰ ਆ, ਮੁੱਠੀ ਵਾਲਾ ਥਣ।
ਆ ਦਿਖਾ ਦੇ ਬਈ ਨਾੜਾ ਨੂੜਾ ਲੇਬਲ, ਥਣ ਥਣ ਪੂਰਾ ਚੰਗਾ ਲੱਗਿਆ ਹੱਥੀ ਚਵਾਈ ਵਾਲਾ ਕੋਈ।
ਹੂੰ ਨਾੜਾ ਨੂੜਾ ਫੁੱਲ ਆ ਹਨਾ। ਲੈ ਕਿਆ ਬਾਤ ਆ ਯਾਰ, ਲੈ ਥਣਾਂ ਦੀ ਵਿੱਥੀ ਚੈੱਕ ਕਰ ਬਾਈ।
ਹਾਂਜੀ ਵੀਰੇ, ਆ ਚੈੱਕ ਕਰਾ। ਬਾਕੀ ਜਮਾ ਸਪੱਧਰ ਆ, ਜਮਾ ਬੈਠ ਸਿੱਧੀ ਤਾਂ ਐ ਨਹੀਂ ਵੀ ਕੋਈ ਉੱਚੀ ਨੀਵੀਂ ਹੋਊਗੀ ਨਾ।
ਹੂੰ ਸਹੀ ਗੱਲ ਆ ਬਾਈ। ਹੂੰ ਤੇ ਕੀ ਮੁੱਲ ਆ ਵੀਰੇ ਜਾਇਜ਼?
ਡਾਕਟਰ ਮੁੱਲ ਵਾਲੀ ਗੱਲ ਉਹੀ ਆ ਗਈ, ਐਵੇਂ ਕੋਈ ਨੱਬੇ ਨਹੀਂ ਮੰਗਣਾ, ਪਚਾਨਵੇਂ ਨਹੀਂ, ਪਚਾਸੀ ਹਜ਼ਾਰ ਹੀ ਮੁੱਲ ਇਹਦਾ ਬਸ।
ਹੂੰ ਠੀਕ ਆ, ਚੱਕ ਬਾਈ ਜਮਾ ਜੈ।
ਕਰਾਂਗੇ ਮਾਨਤਾ, ਐਵੇਂ ਭਗਾਈ ਵਾਲਾ ਕੋਈ ਫੋਨ ਨਾ ਲਾਵੇ।
ਹੂੰ ਜਮਾ ਜਾਇਜ਼ ਮੁੱਲ ਆ, ਪਚਾਸੀ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਿਆਂਗੇ। ਥਣ ਦੇਖੋ ਇੱਕ ਨੰਬਰ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ, ਬਰੀਡ ਇੱਕ ਨੰਬਰ।
ਹਾਂ ਹਾਂ ਬਈ, ਬਸ ਵਿੱਚੋਂ ਮਾੜਾ ਮੋਟਾ ਮਾਨਤਾ ਨਹੀਂ ਹੋਊਗਾ ਬਈ।
ਠੀਕ ਆ ਬਾਈ।
ਬਾਕੀ ਲੇਵਾ ਦੇਖ ਡਾਕਟਰ ਲੈ, ਇਹਦਾ ਕਰਮ ਵਾਲੀ ਢਿੱਲ ਢੁੱਲ ਚੈੱਕ ਕਰਾ ਦੇ, ਬਹੁਤ ਜ਼ਿਆਦਾ ਪਈ ਆ।
ਹੂੰ ਥਣ ਢਿੱਲ ਲੈ ਬਹੁਤ ਪਈ ਆ, ਸਾਰੀਆਂ ਬਲਟਲਾਂ ਕੱਢੂ ਫਿਰ ਸੋਣਾ ਬਈ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮ ਵਾਲੀ ਦੇ।
ਬਾਕੀ ਸੀਲ ਠੰਡੀ ਦਾ ਵੀ ਅੰਤ ਕੋਈ, ਚਾਹੇ ਵੀ ਆਨਲਾਈਨ ਮੰਗਾ ਲੇ ਬਈ, ਲੈ ਗਾਰੰਟੀ ਹੋਊਗੀ ਸੀਲ ਠੰਡੀ ਦੀ।
ਹਾਂ ਹਾਂ ਜਿਵੇਂ ਮਰਜ਼ੀ ਬੈਠਾ ਰਹੇ, ਕੋਈ ਚੱਕਰ ਨਹੀਂ, ਕਹਿਣਾ ਕੋਈ।
ਪੂਰਾ ਵਧੀਆ ਥਣ ਲੱਗਿਆ ਬਈ।
ਕਿਆ ਬਾਤ ਆ ਜੀ।
ਦੁੱਧ ਐਨ ਕਰੀ ਮੰਨ ਕੇ ਚੱਲ ਬਾਹਲਾ ਨਹੀਂ ਕਹਿੰਦੇ, ਪੱਚੀ ਛੱਬੀ ਕਿਲੋ ਦਾ ਚੋਇਆ ਪਿਆ, ਛੱਬੀ ਤੋਂ ਬਾਹਰ ਦੁੱਧ ਕੱਢੂਗੀ।
ਹੂੰ ਠੀਕ ਆ ਬਾਈ। ਅੱਗੇ ਜਰਸੀ ਟੌਪ ਨਗੀਨਾ, ਕਿਹੜਾ ਸੂਆ ਬਾਈ, ਕਿੰਨੇ ਦਿਨ ਲਊ?
ਹਾਂ ਬਈ, ਇਹ ਦੂਜੇ ਸੂਏ ਸੂੰਦੇ ਡਾਕਟਰ, ਦਿਨ ਲੈ ਜੂ ਬਈ ਹਜੇ, ਮੰਨ ਕੇ ਚੱਲ ਹਫਤਾ ਖੰਡ ਪਿਆ ਇਹਦਾ।
ਠੀਕ ਆ, ਲੇਵਾ ਬਹੁਤ ਆ।
ਬਹੁਤ ਸੋਹਣਾ ਲੇਵਾ ਬਈ।
ਦੇਖੀ ਫੀਡਿੰਗ ਚੈੱਕ ਕਰੋ ਬਈ, ਢਿੱਲ ਬਹੁਤ ਪਈ ਆ, ਸਾਰੀਆਂ ਬਲਟਲਾਂ ਕੱਢੂ ਫਿਰ ਸੋਹਣਾ ਲੇਵਾ ਪੰਡ ਵਾਲਾ ਲੱਗਿਆ।
ਹਾਂਜੀ ਵੀਰੇ, ਬਾਕੀ ਸੀਮਨ ਰਿਕਾਰਡ ਇਹਦਾ ਸਾਰਾ ਹੈਗਾ ਆਪਣੇ ਕੋਲੇ।
ਓਕੇ ਠੀਕ ਆ, ਲੈ ਕੱਲਾ ਕੱਲਾ ਥਣ।
ਹਾਂਜੀ ਵੀਰੇ, ਆਪ ਦਾ ਹੈਗੀ ਇਹ ਮੰਨ ਕੇ ਚੱਲ ਪੰਜਾਹ ਜ਼ੀਰੋ ਬਾਹਠ ਦੀ ਵੀਰੇ।
ਓਕੇ ਵੀਰੇ
ਅੱਗੇ ਵੀਰੇ ਇਹਨੂੰ ਜਿੱਗ ਦਾ ਸੀਮਨ ਲੱਗਿਆ ਹੋਇਆ।
ਠੀਕ ਆ।
ਹਾਂਜੀ ਬਈ,
ਹੂੰ ਖੋਲ ਦੇ ਬਾਈ, ਤੋਰ ਦੇ। ਚੰਗੇ ਸੀਮਣ ਦੀ ਆ, ਚੰਗੇ ਸੀਮਣ ਤੋਂ ਕਰਮ ਵਾਲੀ ਗੱਭਣ, ਬਰੀਡ ਜਾਤ ਫੁੱਲ ਆ।
ਬਾਕੀ ਫੇਸ ਫੂਸ ਦਿਖਾ ਦੇ ਡਾਕਟਰ, ਬਹੁਤ ਸੋਹਣਾ ਫੇਸ ਆ ਲੈ ਵੀ।
ਫੇਸ ਦੇਖੋ ਬੜਾ ਪਿਆਰਾ, ਬੁੱਧੀ ਬਾਦੀ ਪੱਕੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ, ਫੁੱਲ ਬਰੀਡ ਆ, ਚਮਕ ਚਮਕ ਪੂਰੀ ਆ, ਲੇਵਾ ਕਮਾਲ ਦਾ, ਕੱਚੀ ਕੱਚੀ ਆ, ਹਜੇ ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਹੋਰ ਵੀ ਸੋਹਣਾ ਤਿਆਰ ਕਰੋ।
ਰੀਜਨਲ ਪੰਜਾਬ ਵਾਲੀ ਜਰਸੀ ਆ ਬਈ, ਬਹੁਤ ਸੋਹਣਾ ਬਾਣਾ ਬੈਠ ਨੇ ਬਈ। ਲੈ ਢਿੱਲਾਂ ਦੇਖ ਲੈ ਵੀ।
ਢਿੱਲਾਂ ਦੇਖ ਕਿ ਨਹੀਂ, ਕਿੰਨੀਆਂ ਢਿੱਲਾਂ ਪਈਆਂ ਲੈ ਸਾਰੀਆਂ।
ਹਾਂਜੀ ਵੀਰੇ, ਦੁੱਧ ਵੀ ਬਹੁਤ ਚੰਗਾ ਦਿੱਤਾ ਡਾਕਟਰ, ਪਲੂਨ ਨੇ ਵੀਹ ਬਾਈ ਕਿਲੋ ਕੱਢਿਆ ਵਾ ਬਈ। ਲੈ ਜਿੰਨੀ ਮਰਜ਼ੀ, ਜਮਾਂ ਹੀ ਨਹੀਂ, ਮੈਂ ਕਿਹਾ ਬਈ ਕੋਈ ਚੱਕਰ ਹੀ ਨਹੀਂ।
ਹੂੰ ਬਾਕੀ ਗਰਮੀ ਨਹੀਂ ਮੰਨਦੀ, ਫੈਂਟ ਚੰਗੀ ਆ, ਉਹ ਫੁੱਲ ਬਰੀਡ ਆ, ਤੋਹਫਾ ਹੀ ਆ ਬਾਈ ਇੱਕ ਤਰ੍ਹਾਂ ਦਾ ਕਿ ਨਹੀਂ, ਚਮਕ ਚਮਕ ਪੂਰੀ ਹੈ ਕਿ ਨਹੀਂ ਬਾਈ?
ਹਾਂਜੀ ਵੀਰੇ, ਹਾਂਜੀ, ਬਹੁਤ ਜ਼ਿਆਦਾ ਸੋਹਣੀ ਚਮਕ ਆ ਬਈ, ਫੇਸ ਫੂਸ ਬਹੁਤ ਵਧੀਆ, ਵਜਨ ਵਾਲੀ ਆ।
ਹੂੰ ਹੂੰ ਸਹੀ ਗੱਲ ਆ ਬਾਈ। ਤੇ ਕੀ ਮੁੱਲ ਆ ਬਾਈ ਜਾਇਜ਼?
ਡਾਕਟਰ ਮੁੱਲ ਤਾਂ ਜਿੰਨਾ ਮਰਜ਼ੀ ਕਰਾ ਲਾ, ਐਵੇਂ ਉਹੀ ਗੱਲ ਆਂਦੀ ਆ, ਪਚੱਤਰ ਮੰਗੀ ਜਾਂ ਸੱਤਰ ਮੰਗੀ ਜਾਂ, ਕੋਈ ਫਾਇਦਾ ਨਹੀਂ, ਅਠਾਹਠ ਹਜ਼ਾਰ ਦੀ ਵੈੜ ਦੇਣੀ ਆ ਜਮਾ, ਬਸ ਫਿਕਸ ਰੇਟ ਹੀ।
ਹੂੰ ਹੂੰ ਚੱਕ ਬਾਈ, ਜਮਾ ਜਾਇਜ਼ ਮੁੱਲ ਆ, ਅਠਾਹਠ ਹਜ਼ਾਰ ਦੀ ਬਾਈ ਕਹਿੰਦਾ ਬੈਠ ਦੇ ਦਾਂਗੇ। ਮੁੱਲ ਕਰਾਉਣਾ ਜਿੱਡਾ ਮਰਜ਼ੀ ਕਰਾ ਲਓ, ਲੇਵਾ ਥਣ ਇੱਕ ਨੰਬਰ ਵਾਲਾ। ਪਛਾਂ ਤੋਂ ਆਰਡਰ ਦੇਖੋ ਬਾਈ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਫੁੱਲ ਬਰੀਡ, ਕੱਲੀ ਕੱਚੀ ਕੱਚੀ ਆ ਬਸ, ਲੇਵਾ ਬਹੁਤ ਸੋਹਣਾ ਬਣਾਊਗੀ। ਬਾਕੀ ਬਰੀਡ ਇੱਕ ਨੰਬਰ ਆ ਬਾਈ। ਲੈ ਪਿੱਛੇ ਤੋਂ ਚੌੜੀ ਚੂੜੀ ਬਹੁਤ ਆ।
ਹਾਂਜੀ ਬਈ, ਲੈ ਬਹੁਤ ਜ਼ਿਆਦਾ ਚੌੜੀ ਆ ਬਈ, ਬਾਹਲੀ ਚੰਗੀ ਬੱਸੀ ਆ ਡਾਕਟਰ।
ਹੂੰ ਤੇ ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਏ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।